ਗੁਰੂ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਨੇ ਜੀਆਂ ਦੇ ਮੱਥੇ ਉੱਪਰ ਲੇਖ ਲਿਖੇ ਹੁੰਦੇ ਨੇ। ਇਹ ਬਾਣੀ ਸਾਨੂੰ ਸਮਝਾਉਂਦੀ ਆ। ਉਹ ਜਿਹੜੇ ਮੱਥੇ ਦੇ ਲੇਖ ਹਨ, ਉਹਨਾਂ ਵਿੱਚ ਇਹ ਸਭ ਕੁਝ ਲਿਖਿਆ ਹੋਇਆ ਕਿ ਅਸੀਂ ਕਦੋਂ, ਕਿੱਥੇ ਤੇ ਕਿਵੇਂ ਮਰਨਾ ਹੈ। ਭਾਵੇਂ ਸਾਨੂੰ ਇਹਨਾਂ ਤਰੀਕਾਂ ਦਾ ਨਹੀਂ ਪਤਾ। ਤੇ ਇਹ ਵੀ ਲਿਖਿਆ ਸਾਡਾ ਕਿਸੇ ਨਾਲ ਸੰਜੋਗ ਕਦੋਂ ਹੋਵੇਗਾ ਤੇ ਵਿਜੋਗ ਵੀ ਕਦੋਂ ਹੋਵੇਗਾ। ਮਿਲਣ ਵਿਛੜਨ ਬਾਰੇ ਸਾਰਾ ਕੁਝ ਹੀ ਲਿਖਿਆ ਹੋਇਆ। ਮਰਨ ਲਿਖਾਏ ਮੰਡਲ ਮਹਿ ਆਏ। ਤਾਂ ਅਸੀਂ ਆਪਣਾ ਮਰਨਾ ਲਿਖਾ ਕੇ ਇਸ ਧਰਤੀ ਉੱਪਰ ਆਏ ਹਾਂ। ਤਾਂ ਅਸੀਂ ਵੇਖਦੇ ਹਾਂ ਇਹ ਸੰਜੋਗ ਵਿਜੋਗ ਮੱਥੇ ਦੇ ਜਿਹੜੇ ਲੇਖ ਆ, ਕੀ ਇਹ ਬਦਲ ਸਕਦੇ ਆ? ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਮੇਰੇ ਮੱਥੇ ਦੇ ਲੇਖ ਜਿਹੜੇ ਆ ਪੁੱਠੇ ਆ, ਇਹ ਸਭ ਕੁਝ ਕਿਵੇਂ ਆ, ਕਿਵੇਂ ਸਿੱਧੇ ਹੋਣਗੇ? ਕੀ ਜਿਵੇਂ ਲਿਖਿਆ ਹੋਵੇ ਕਿਸੇ ਨੇ ਵੀ 12 ਸਾਲ ਇਹ ਵਿਛੋੜਾ ਹੀ ਰਹਿਣਾ ਜਾਂ 12 ਸਾਲ ਘਰ ਵਿੱਚ ਕਲੇਸ਼ ਰਹਿਣਾ, ਗਰੀਬੀ ਰਹਿਣੀ ਆ, ਕੀ ਉਹ 12 ਸਾਲ ਦੇ 12 ਦਿਨ ਬਣ ਸਕਦੇ ਆ? ਕੀ ਏਡੀ ਗੁਰੂ ਦੀ ਕਿਰਪਾ ਹੋ ਸਕਦੀ ਆ? ਜੇ ਹੋਊਗੀ ਤੇ ਹੋਊਗੀ ਕਿਵੇਂ? ਸਭ ਤੋਂ ਪਹਿਲੀ ਚੀਜ਼ ਤਾਂ ਤੁਸੀਂ ਯਾਦ ਰੱਖਣੀ ਆ, ਇਹ ਜਿਹੜੇ ਕਰਮ ਆ ਉਹ ਸਿੱਧੇ ਹੋਣ ਲਈ ਤੁਹਾਨੂੰ ਗੁਰੂ ਦੀ ਪ੍ਰਸੰਨਤਾ ਦੀ ਲੋੜ ਪੈਂਦੀ ਆ। ਗੁਰੂ ਪ੍ਰਸੰਨ ਹੋਵੇ, ਬਹੁਤ ਕਿਰਪਾ ਹੋ ਜਾਂਦੀ ਆ। ਇਹ ਜਿਹੜੇ ਲੇਖ ਆ ਮੱਥੇ ਦੇ, ਇਹ ਜ਼ਿੰਦਗੀ ਬੰਦੇ ਦੀ ਜਿਹੜੀ ਕਾਇਆ ਹੀ ਬਦਲ ਜਾਂਦੀ ਆ, ਸਭ ਕੁਝ ਠੀਕ ਹੋ ਜਾਂਦਾ ਜਦੋਂ ਗੁਰੂ ਦੀ ਪ੍ਰਸੰਨਤਾ ਆਪਾਂ ਹਾਸਲ ਕਰਦੇ ਹਾਂ। ਉਹ ਸਾਖੀ ਤੁਸੀਂ ਸੁਣੀ ਹੋਵੇਗੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਲਵੇ ਗਏ। ਹੁਣ ਉੱਥੇ ਕਣਕਾਂ ਨਹੀਂ ਹੁੰਦੀਆਂ ਸੀਗੀਆਂ, ਜਾਂ ਜੌਂ ਹੁੰਦੇ ਸੀ ਜਾਂ ਛੋਲੇ ਹੁੰਦੇ ਸੀ। ਉਜਾੜ ਇਲਾਕਾ ਸੀ, ਵਰਖਾ ਵੀ ਨਹੀਂ ਸੀ ਬਹੁਤੀ ਹੁੰਦੀ। ਉੱਥੋਂ ਦੇ ਲੋਕਾਂ ਨੇ, ਮਾਲਵੇ ਦੀ ਸੰਗਤ ਨੇ ਬਹੁਤ ਚੰਗੀ ਤਰ੍ਹਾਂ ਸੇਵਾ ਕੀਤੀ। ਉਸ ਸਮੇਂ ਰੇਗਿਸਤਾਨ ਜਾਂ ਬੀਕਾਨੇਰ ਨੂੰ ਕੌਣ ਜਾਣਦਾ ਸੀਗਾ? ਉਦੋਂ ਸੀਗੇ ਭਾਈ ਡੱਲਾ ਜੀ, ਬਰਾੜ ਕੌਮ ਦੇ ਸਰਦਾਰ ਸੀਗੇ, ਨਾਲ ਸੀ ਉੱਥੇ ਅੱਕ ਖੜੇ। ਗੁਰੂ ਮਹਾਰਾਜ ਨੇ ਸਹਿਜ ਸੁਭਾਏ ਕਹਿ ਦਿੱਤਾ, ਡੱਲਿਆ ਕਿੰਨੇ ਸੋਹਣੇ ਅੰਬ ਨੇ। ਤੇ ਡੱਲੇ ਨੇ ਕਹਿ ਦਿੱਤਾ, ਜੀ ਇਹ ਤਾਂ ਅੱਕ ਨੇ। ਗੁਰੂ ਸਾਹਿਬ ਜੀ ਨੇ ਕਹਿਤਾ, ਭਾਈ ਤੂੰ ਕਹਿ ਦੇ ਅੰਬ ਨੇ। ਕਹਿੰਦਾ ਜੀ ਮੈਂ ਕੀਕਨ ਕਹਿ ਦਿਆਂ, ਕਿਵੇਂ ਕਹਿ ਦਿਆਂ, ਇਹ ਅੰਬ ਹਨ, ਇਹ ਤਾਂ ਅੱਕ ਹਨ। ਇੱਕ ਜਗ੍ਹਾ ਹੋਰ ਕਾਹੀ ਦੇ ਬੂਟੇ ਖੜੇ ਸੀਗੇ, ਘਾਹ ਸੀ। ਗੁਰੂ ਸਾਹਿਬ ਜੀ ਨੇ ਕਿਹਾ, ਕਿੰਨੀ ਸੋਹਣੀ ਕਣਕ ਖੜੀ ਆ। ਡੱਲਾ ਕਹਿਣ ਲੱਗਾ, ਮਹਾਰਾਜ ਇਹ ਤਾਂ ਜੀ ਕਾਹੀ ਆ। ਗੁਰੂ ਸਾਹਿਬ ਜੀ ਨੇ ਆਖਿਆ, ਤੂੰ ਕਹਿ ਦੇ ਕਣਕ ਆ। ਡੱਲਾ ਕਹਿਣ ਲੱਗਿਆ, ਜੀ ਐਵੇਂ ਕਹਿ ਦਿਆਂ, ਇਹ ਤਾਂ ਕਾਹੀ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ, ਜਾ ਓਏ ਭੋਲਿਆ, ਜੇ ਤੂੰ ਕਹਿ ਦਿੰਦਾ ਇੱਥੇ ਕਣਕਾਂ ਵੀ ਹੋ ਜਾਂਦੀਆਂ, ਅੰਬ ਵੀ ਹੋ ਜਾਂਦੇ, ਪਰ ਹੁਣ ਨਹੀਂ।
ਹਾਂ, ਤੇਰੇ ਮਰਨ ਤੋਂ ਬਾਅਦ ਅੰਬ ਕਣਕ ਸਭ ਕੁਝ ਹੋਵੇਗਾ, ਇਹ ਨਹਿਰਾਂ ਹੀ ਵਗਣਗੀਆਂ। ਅੱਜ ਦੇਖੋ ਮਾਲਵੇ ਦਾ ਇਲਾਕਾ, ਤੇ ਇਹ ਜਿਹੜੇ ਬਚਨ ਹੁੰਦੇ ਆ ਇਹ ਪਲਟਦੇ ਨਹੀਂ ਸੰਤਾਂ ਦੇ, ਮਹਾਂਪੁਰਖਾਂ ਦੇ, ਗੁਰੂਆਂ ਦੇ। ਤਾਂ ਇਸ ਕਰਕੇ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਤਾਂ ਗੁਰੂ ਸਾਹਿਬ ਜੀ ਜੋ ਬਚਨ ਕਰਦੇ ਆ, ਉਦੋਂ ਬੰਦੇ ਨੂੰ ਪਤਾ ਨਹੀਂ ਹੁੰਦਾ ਕਿ ਮੈਂ ਪ੍ਰਸੰਨਤਾ ਕਿਵੇਂ ਲੈਣੀ ਆ। ਕਈ ਵਾਰ ਅਸੀਂ ਭੁੱਲ ਜਾਂਦੇ ਆ। ਮੈਂ ਡੱਲੇ ਦੀ ਗੱਲ ਕਿਉਂ ਕਹੀ, ਭਾਈ ਡੱਲੇ ਦੀ, ਕਿ ਉਹਨੂੰ ਪਤਾ ਨਹੀਂ ਸੀ ਕਿ ਗੁਰੂ ਦੀ ਖੁਸ਼ੀ ਕਿਵੇਂ ਲਈਦੀ ਆ, ਕਿਵੇਂ ਗੁਰੂ ਤੋਂ ਖੁਸ਼ੀ ਪ੍ਰਾਪਤ ਕਰਨੀ ਆ, ਉਹਨਾਂ ਦੇ ਬਚਨਾਂ ਉੱਪਰ ਕਿਵੇਂ ਫੁੱਲ ਚੜਾਉਣੇ ਆ। ਉਹ ਪਲਟੀ ਗਿਆ ਬਚਨ। ਇਸ ਕਰਕੇ ਫਿਰ ਉਹ ਇਹੋ ਜਿਹੇ ਬੰਦੇ ਕਦੇ ਆਪਦੇ ਕਰਮ ਨਹੀਂ ਬਦਲਾ ਸਕਦੇ। baba nand singh ji ਦਾ ਇੱਕ ਬਚਨ ਆ, ਸੰਗਤ ਵਿੱਚ ਕਿਹਾ ਕਰਦੇ ਸੀ, ਕਹਿੰਦੇ ਫਕੀਰ ਫਾਕਾ ਕਰੇ, ਕਿਨਾਰਾ ਕਰੇ ਤੇ ਵਾਹਿਗੁਰੂ ਨੂੰ ਚੇਤੇ ਰੱਖੇ। ਸਮਾਂ ਭਾਈ ਕਲਯੁਗ ਦਾ ਦੇਖੋ, ਕਲਯੁਗ ਦੇ ਰਾਜ ਵਿੱਚ ਗੁਰੂ ਨਾਨਕ ਜੀ ਪਾਤਸ਼ਾਹਾਂ ਦੇ ਪਾਤਸ਼ਾਹ ਨੇ, ਰਾਜਿਆਂ ਦੇ ਰਾਜੇ ਨੇ। ਤੇ ਜਿਹਦਾ ਰਾਜ ਹੋਵੇ, ਇਹ ਕਲਯੁਗ ਵਿੱਚ ਰਾਜ ਕਿਹਦਾ? ਗੁਰੂ ਨਾਨਕ ਜੀ ਦਾ ਰਾਜ ਆ। ਤੇ ਜਿਹਦਾ ਰਾਜ ਹੋਵੇ ਭਾਈ ਉਹਦਾ ਸਿੱਕਾ ਚੱਲਦਾ। ਦੇਖੋ ਤੁਸੀਂ, ਤੇ ਜਿਹਦਾ ਰਾਜਾ, ਜਿਵੇਂ ਆਪਾਂ ਕਹਿੰਦੇ ਕੋਈ ਰਾਜਾ ਵਾ, ਇੰਨੀ ਸ਼ਕਤੀ ਆ, ਕੁਝ ਵੀ ਕਰ ਸਕਦਾ। ਹੁਣ ਜੇ ਸਿੱਕਾ ਗੁਰੂ ਨਾਨਕ ਪਾਤਸ਼ਾਹ ਜੀ ਦਾ, ਉਹ ਕੁਝ ਵੀ ਕਰ ਸਕਦੇ ਆ। ਇਹ ਸਮਝਣ ਦੀ ਲੋੜ ਆ। baba nand singh ji ਕਹਿੰਦੇ ਮੱਥੇ ਦੇ ਲੇਖ ਵੀ ਤੁਹਾਡੇ ਬਦਲ ਸਕਦੇ ਆ, ਮੱਥੇ ਦੇ ਲੇਖ ਵੀ ਉਹ ਬਦਲ ਦਿੰਦੇ ਨੇ। ਇਸ ਕਰਕੇ ਸਮੇਂ ਚੋਂ ਸਮਾਂ ਕੱਢ ਕੇ ਹਰ ਰੋਜ਼ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪ੍ਰਗਟ ਗੁਰਾਂ ਕੀ ਦੇਹ ਕਰਕੇ ਸੇਵਾ ਕਰਨੀ ਆ, ਸਿਫਤ ਸਲਾਹ ਗੁਰੂ ਨਾਨਕ ਦੀ ਕਰਨੀ ਆ। ਤੇ ਜਦੋਂ ਤੁਸੀਂ ਕਰੋਗੇ ਮੱਥੇ ਦੇ ਲੇਖ ਸਿੱਧੇ ਹੋ ਜਾਣਗੇ, ਇਹ ਪੁੱਠੇ ਲੇਖ ਸਿੱਧੇ ਹੋ ਜਾਣਗੇ। 12 ਸਾਲ ਦਾ ਵਿਛੋੜਾ ਤੇ ਉਹ 12 ਦਿਨ ਦਾ ਹੀ ਰਹਿ ਜਾਏਗਾ, ਸੂਲੀ ਤੋਂ ਸੂਲ ਬਣ ਜਾਵੇਗੀ। ਗੁਰਮੁਖ ਪਿਆਰਿਓ, ਇਸ ਕਰਕੇ ਉਹ ਗੁਰੂ ਕਾਹਦਾ ਹੋਇਆ? baba nand singh ji ਕਿਹਾ ਕਰਦੇ ਸੀ, ਜਿਹੜਾ ਆਪਣੇ ਭਗਤਾਂ ਦੀ, ਜਿਹੜਾ ਆਪਣੇ ਸਿੱਖਾਂ ਦੀ, ਸੇਵਕ ਦੀ ਬੇਇੱਜ਼ਤੀ ਸਹਾਰ ਗਿਆ, ਉਹ ਸੇਵਕ ਕਾਹਦਾ ਹੋਇਆ ਜੋ ਗੁਰੂ ਦੀ ਨਿੰਦਿਆ ਸੁਣ ਕੇ ਸਹਾਰ ਗਿਆ। ਤਾਂ ਇਸ ਤਰ੍ਹਾਂ ਕਰਮਾਂ ਨੂੰ ਬਦਲਦੀਆਂ ਬਹੁਤ ਸਾਰੀਆਂ ਸਾਖੀਆਂ ਜਾਂ ਮਹਾਂਪੁਰਖਾਂ ਦਾ ਜੀਵਨ ਬਹੁਤ ਆਉਂਦਾ। ਉਹ ਵੱਖਰੀ ਗੱਲ ਆ, ਅਸੀਂ ਯਕੀਨ ਘੱਟ ਕਰਦੇ ਹਾਂ। ਇੱਦਾਂ ਹੀ ਕੋਈ ਮਹਾਂਪੁਰਖ ਸੀ, ਉਹ ਦੱਸਿਆ ਕਰਦੇ ਸੀ, ਸੰਤ ਬਹਾਲ ਦਾਸ ਜੀ ਸੀਗੇ। ਉਹ ਦੱਸਦੇ ਸੀ ਇੱਕ ਦਿਨ ਕੁਝ ਆਜੜੀ ਆਪਣੀਆਂ ਬੱਕਰੀਆਂ ਚਰਾਉਂਦੇ ਹੋਏ ਜਦੋਂ ਆਏ ਆ ਤੇ ਉਹਨਾਂ ਦਾ ਮੇਲ ਹੋਇਆ ਇੱਕ ਸੰਤਾਂ ਨਾਲ। ਸੰਤਾਂ ਨੇ ਕਿਹਾ ਵੀ ਆਓ ਤੁਹਾਨੂੰ ਕੁਝ ਦੱਸੀਏ। ਇੱਕ ਆਜੜੀ ਕਹਿਣ ਲੱਗਾ, ਤੁਸੀਂ ਇੰਨਾ ਦੱਸ ਦਿਓ ਵੀ ਮੇਰੀਆਂ ਬੱਕਰੀਆਂ ਕਿੰਨੀਆਂ ਨੇ ਤੇ ਇਹਨਾਂ ਵਿੱਚੋਂ ਕਿਹੜੀਆਂ ਨੇ। ਇੱਕ ਆਜੜੀ ਨੇ ਮਹਾਂਪੁਰਖਾਂ ਦੀ ਭਾਵ ਕੀ ਪਰਖ ਲੈਣੀ ਚਾਹੀ ਵੀ ਪਰਖੀਏ ਤਾਂ ਸਹੀ ਵੀ ਇਕੱਲੀ ਭਗਤੀ ਕਰਦੇ ਆ ਕਿ ਦਿਲਾਂ ਦੀਆਂ ਵੀ ਜਾਣ ਲੈਂਦੇ ਆ। ਕਹਿੰਦਾ ਇਹਨਾਂ ਵਿੱਚੋਂ ਇਹ ਵੀ ਦੱਸ ਦਿਓ ਮੇਰੀਆਂ ਕਿਹੜੀਆਂ ਤੇ ਸੂਣ ਵਾਲੀਆਂ ਬੱਕਰੀਆਂ ਕਿਹੜੀਆਂ।
ਤੇ ਮਹਾਂਪੁਰਖਾਂ ਨੇ ਇੱਕ ਸੋਟੀ ਲਈ, ਹੱਸਦੇ ਹੋਏ ਬੱਕਰੀਆਂ ਵਿੱਚ ਚਲੇ ਗਏ। ਇੱਕ ਇੱਕ ਸੋਟੀ ਤੇ ਲਾ ਕੇ ਦੱਸਿਆ ਵੀ ਇਹ ਤੇਰੀਆਂ ਹੀ ਨੇ ਤੇ ਬਾਕੀ ਦੀਆਂ ਤੂੰ ਚਰਾਉਣ ਵਾਸਤੇ ਕਿਸੇ ਦੀਆਂ ਮੰਗਵੀਆਂ ਲੈ ਕੇ ਆਇਆ ਹੋਇਆ। ਤੇ ਗਿਣਤੀ ਕਰਕੇ ਵੀ ਦੱਸਤੀ ਵੀ ਇੰਨੀਆਂ ਸੂਣ ਵਾਲੀਆਂ ਨੇ ਤੇ ਚਰਾਉਣ ਵਾਲੀਆਂ ਦੇ ਪੈਸੇ ਤੂੰ ਲੈਣਾ ਭਾਈ। ਸਾਰਾ ਕੁਝ ਦੱਸ ਦਿੱਤਾ। ਆਜੜੀ ਕਹਿੰਦਾ ਜੀ ਇਹ ਵੀ ਦੱਸੋ ਵੀ ਬੱਕਰੀਆਂ ਕਦੋਂ ਸੂਣਗੀਆਂ? ਉਹਨਾਂ ਨੇ ਕਿਹਾ ਵੀ ਪਹਿਲੀ ਗੱਲ ਤੇ ਤੈਨੂੰ ਯਕੀਨ ਨਹੀਂ ਆਇਆ, ਇਸ ਕਰਕੇ ਤੇਰੀਆਂ 3 ਬੱਕਰੀਆਂ ਤਾਂ ਅੱਜ ਇੱਥੇ ਹੀ ਸੂਣਗੀਆਂ ਇਸ ਜਗ੍ਹਾ ਤੇ, ਤੇ ਬਾਕੀ ਬੱਚੇ ਸੁੱਟ ਦੇਣਗੀਆਂ। ਆਜੜੀ ਨੇ ਫਿਰ ਕਿਹਾ ਵੀ ਇਹ ਤਾਂ ਜੇ 20 ਦਿਨ ਨਹੀਂ ਸੂਣਗੀਆਂ ਮੇਰੇ ਹਿਸਾਬ ਦੇ ਨਾਲ, ਵੀ ਮੈਂ ਬੱਕਰੀਆਂ ਪਾਲਦਾ ਮੈਨੂੰ ਪਤਾ। ਤੇ ਗੁੱਸੇ ਦੇ ਅੰਦਾਜ਼ ਵਿੱਚ ਬੋਲਿਆ ਵੀ ਤੁਸੀਂ ਕੋਈ ਪੈਗੰਬਰ ਹੋ ਜਿਹੜਾ ਇਸ ਤਰ੍ਹਾਂ ਕਹੀ ਜਾਂਦੇ ਆ? ਫਿਰ ਉਹ ਮਹਾਂਪੁਰਖਾਂ ਨੇ ਬਚਨ ਕੀਤਾ ਬਾਬਾ ਜੀ ਨੇ ਵੀ ਕੋਈ ਗੱਲ ਨਹੀਂ, ਵੀ ਜੋ ਹੋਣਾ ਤੇਰੇ ਸਾਹਮਣੇ ਹੀ ਹੋ ਜਾਣਾ। ਚੁੱਪ ਕਰ ਗਏ। ਦੁਪਹਿਰ ਤੋਂ ਬਾਅਦ 3 ਬੱਕਰੀਆਂ ਸੂ ਪਈਆਂ ਉੱਥੇ। ਤੇ ਆਜੜੀ ਮਨ ਵਿੱਚ ਕੁਝ ਵਿਸ਼ਵਾਸ ਕਰਕੇ ਡਰਦਾ ਡਰਦਾ ਮਹਾਂਪੁਰਖਾਂ ਕੋਲ ਆਇਆ, ਕਹਿਣ ਲੱਗਾ ਜੀ ਤੁਹਾਡਾ ਕਿਹਾ ਸੱਚ ਹੋ ਗਿਆ। ਮਹਾਂਪੁਰਖਾਂ ਨੇ ਫਿਰ ਕੋਈ ਬਚਨ ਹੀ ਨਹੀਂ ਕੀਤਾ ਤੇ ਉਹ ਉੱਠ ਕੇ ਉੱਥੋਂ ਚਲੇ ਗਏ ਆ। ਸ਼ਾਮ ਨੂੰ ਘਰ ਵੱਲ ਜਾ ਰਿਹਾ ਸੀ, ਰਸਤੇ 'ਚ ਕੁਝ ਬੱਕਰੀਆਂ ਬਿਮਾਰ ਹੋ ਗਈਆਂ। ਰਾਤ ਦਾ ਸਮਾਂ ਹੋਇਆ, ਬੱਕਰੀਆਂ ਨੇ ਬੱਚੇ ਸੁੱਟੇ ਆ। ਹੋਸ਼ ਆਈ, ਮਹਾਂਪੁਰਖਾਂ ਦਾ ਬਚਨ ਤਾਂ ਸੱਚ ਹੋ ਗਿਆ। ਮੈਂ ਉਹਨਾਂ ਨਾਲ ਮਜ਼ਾਕ ਕੀਤਾ, ਹੰਕਾਰ ਕੀਤਾ, ਪ੍ਰਸੰਨਤਾ ਨਹੀਂ ਲਈ ਉਹਨਾਂ ਦੀ। ਸਵੇਰ ਹੁੰਦਿਆਂ ਹੀ ਆਪਣੇ ਕੁਝ ਸਾਥੀਆਂ ਨੂੰ ਲੈ ਕੇ ਬਾਬਾ ਜੀ ਨੂੰ ਲੱਭਿਆ, ਉਹ ਮਹਾਂਪੁਰਖਾਂ ਨੂੰ। ਇਹ ਮਹਾਂਪੁਰਖ ਕੌਣ ਸੀਗੇ? ਮਹਾ ਹਰਨਾਮ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ ਲੋਕ ਕਹਿੰਦੇ ਹੁੰਦੇ ਸੀ ਡੇਰਾ ਰੁੰਮੀ ਵਾਲੇ, ਭੁੱਚੋ ਕਲਾਂ ਵਾਲੇ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਬਹੁਤ ਸੇਵਾ ਕੀਤੀ ਆ, ਬਹੁਤ ਜ਼ਿਆਦਾ ਬਾਣੀ ਨਾਲ ਪਿਆਰ ਕੀਤਾ, ਬਹੁਤ ਭਗਤੀ ਕੀਤੀ ਆ। ਤਾਂ ਉਹ ਮਹਾਂਪੁਰਖਾਂ ਦੇ ਕੋਲ ਆਇਆ, ਫਿਰ ਕਹਿਣ ਲੱਗਾ ਜੀ ਮੈਨੂੰ ਬਖਸ਼ ਲਓ, ਕਿਰਪਾ ਕਰੋ ਸੰਤੋ, ਵੀ ਮੈਥੋਂ ਗਲਤੀ ਹੋ ਗਈ, ਮੈਂ ਤਾਂ ਬੱਕਰੀਆਂ ਚਰਾਉਣ ਵਾਲਾ ਹਾਂ। ਆਪ ਜੀ ਨੇ ਬਚਨ ਕੀਤਾ ਸੀ ਜੋ ਹੋ ਗਿਆ ਹੋ ਗਿਆ, ਹੁਣ ਆਪ ਜੀ ਰਹਿਮਤ ਕਰੋ, ਮੇਰੇ ਤੇ ਤਰਸ ਕਰੋ। ਸਾਰੀ ਗੱਲਬਾਤ ਦੱਸੀ ਵੀ ਜਿਵੇਂ ਤੁਸੀਂ ਬਚਨ ਕੀਤੇ ਆ ਉਵੇਂ ਹੀ ਹੋਏ ਆ। ਫਿਰ ਮਹਾਂਪੁਰਖ ਕਹਿਣ ਲੱਗੇ ਚੱਲ ਕੋਈ ਨਾ ਭਾਈ, ਜੋ ਲਿਖਿਆ ਸੀ ਤੇਰੇ ਲੇਖਾਂ ਵਿੱਚ ਅਸੀਂ ਤਾਂ ਪੜ੍ਹ ਕੇ ਸੁਣਾਇਆ ਤੈਨੂੰ, ਪਰ ਹੁਣ ਤੈਨੂੰ ਘਾਟਾ ਨਹੀਂ ਪੈਣ ਦਿਆਂਗੇ। ਸਾਰਾ ਘਾਟਾ ਦੁੱਧ ਇਹ ਜਿਹੜਾ ਬੱਕਰੀਆਂ ਬਾਕੀ ਇਹਨਾਂ ਦੇਣਗੀਆਂ, ਉਹ ਮਰੀਆਂ ਹੋਈਆਂ ਬੱਕਰੀਆਂ ਦੇ ਹਿੱਸੇ ਦਾ ਵੀ ਦੁੱਧ ਦਿਆ ਕਰਨਗੀਆਂ, ਤੇਰਾ ਘਾਟਾ ਪੂਰਾ ਹੋ ਜਾਏਗਾ। ਇਸ ਤਰ੍ਹਾਂ ਸੰਤ ਬਹਾਲ ਦਾਸ ਜੀ ਨੇ ਦੱਸਿਆ ਸੀ ਵੀ ਇਹ ਬਚਨ ਸੱਚ ਹੋਇਆ। ਉਹ ਬੱਕਰੀਆਂ ਨੇ ਉਹ ਮਰੀਆਂ ਬੱਕਰੀਆਂ ਦਾ ਵੀ ਜਿਹੜਾ ਹਿੱਸੇ ਦਾ ਸੀ ਦੁੱਧ ਦੇ ਦਿੱਤਾ, ਕਾਫੀ ਦੁੱਧ ਦਿੱਤਾ। ਕੁਝ ਦਿਨਾਂ ਬਾਅਦ ਫਿਰ ਇਹ ਆਜੜੀ ਫਿਰ ਆਇਆ, ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਇੱਥੇ ਇਕੱਲੇ ਰਹਿੰਦੇ ਹੋ, ਭੋਜਨ ਤੁਹਾਨੂੰ ਕੌਣ ਦਿੰਦਾ? ਉਹਨਾਂ ਨੇ ਬਚਨ ਕੀਤਾ, ਮਾਲਕ ਦਿੰਦਾ, ਜੇ ਦੇ ਦਵੇ ਤਾਂ ਖਾ ਲੈਂਦੇ ਹਾਂ, ਜੇ ਨਾ ਦੇਵੇ ਤਾਂ ਭੁੱਖੇ ਕੱਟ ਲਈਦਾ ਦਿਨ, ਉਹਦੀ ਰਜ਼ਾ ਵਿੱਚ ਕਹਿ ਦਈਦਾ ਭੁੱਖ ਵੀ ਤੇਰੀ ਦਾਤ ਆ।
ਤਾਂ ਦਰਬਾਟ ਉੱਪਰ ਖਰਚ ਮੰਗਾ, ਜੱਬੈ ਦੇ ਤਾਂ ਖਾਏ। ਆਜੜੀ ਨੇ ਬੇਨਤੀ ਕੀਤੀ, ਕਹਿਣ ਲੱਗਾ ਜੀ ਮੈਂ ਆਪ ਜੀ ਨੂੰ ਬੇਨਤੀ ਕਰਦਾ, ਇਹ ਬੱਕਰੀਆਂ ਦਾ ਦੁੱਧ ਸਵੀਕਾਰ ਕਰੋ, ਇਹ ਛਕ ਲਿਆ ਕਰੋ, ਇਸ ਤਰ੍ਹਾਂ ਵੀ ਮੇਰੀ ਵੀ ਇਹ ਸੇਵਾ ਲੇਖੇ ਵਿੱਚ ਪੈ ਜਾਏਗੀ। ਤਾਂ ਇਹ ਮਹਾਂਪੁਰਖਾਂ ਦਾ ਜਿਹੜਾ ਜੀਵਨ ਹੁੰਦਾ ਤੇ ਬਹੁਤ ਨਿਰਾਲਾ ਹੁੰਦਾ ਜੀ, ਇਹਨਾਂ ਦਾ ਬਚਨ ਕੀਤਾ ਬਿਰਥਾ ਨਹੀਂ ਜਾਂਦਾ। ਤਾਂ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਦੀ ਪ੍ਰਸੰਨਤਾ ਲੈਣੀ ਪਵੇਗੀ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਮੱਥੇ ਦੇ ਲੇਖ ਬਦਲ ਜਾਣ। ਤਾਂ ਇਹ baba nand singh ji ਦਾ ਜੋ ਬਚਨ ਆ ਬੜਾ ਕੀਮਤੀ ਆ, ਚੇਤੇ ਰੱਖਿਓ ਕਿ ਇਹ ਕਲਯੁਗ ਆ, ਇਹਦੇ ਵਿੱਚ ਰਾਜ ਕਿਹਦਾ? ਗੁਰੂ ਨਾਨਕ ਦੇਵ ਜੀ ਦਾ। ਬੀਜ ਕਿਹੜਾ ਬੀਜਣਾ? ਨਾਮ। ਨਾਮ ਦਾ ਬੀਜ ਹੀ ਫਲੇਗਾ ਇਹਦੇ ਵਿੱਚ। ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਤਾਂ ਇਹ ਕਲਯੁਗ ਦੇ ਵਿੱਚ ਨਾਮ ਹੀ ਜਪਣਾ ਪਵੇਗਾ ਜੀ, ਹੋਰ ਕਰਮ ਕਾਂਡ ਕੋਈ ਉਹਦੇ ਨਾਲ ਨਹੀਂ ਕੰਮ ਸਰਨਾ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆਪਣਾ ਮਨ ਜਿਹੜਾ ਸਤਿਗੁਰੂ ਅੱਗੇ ਵੇਚੇਗਾ ਜੀ, ਉਹਦੇ ਸਾਰੇ ਕਾਰਜ ਸਿਰੇ ਚੜ੍ਹ ਜਾਣਗੇ, ਰਾਸ ਹੋ ਜਾਣਗੇ। ਇੱਕ ਸਾਖੀ ਵੀ ਬੜੀ ਪਿਆਰੀ ਆਉਂਦੀ ਆ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਦਰਬਾਰ ਲੱਗਾ ਹੋਇਆ ਸੀਗਾ, ਸਿੱਖੀ ਦੇ ਮਜ਼ਮੂਨ ਤੇ ਗੱਲ ਹੋ ਰਹੀ ਸੀ। ਸਾਹਿਬ ਜੀ ਨੇ ਕਿਹਾ ਵੀ ਗੁਰੂ ਦਾ ਸਿੱਖ ਕੋਈ ਕੋਈ ਆ, ਬਾਕੀ ਸਭ ਮਨ ਦੇ ਸਿੱਖ ਨੇ ਜਾਂ ਫਿਰ ਇਸਤਰੀਆਂ ਤੇ ਆਪਣੇ ਬੱਚਿਆਂ ਦੇ ਸਿੱਖ ਨੇ। ਇੱਕ ਸਿੱਖ ਨੂੰ ਫਿਰ ਮਹਾਰਾਜ ਨੇ ਉਹਦੀ ਪਰਖ ਕੀਤੀ, ਜਿਹੜਾ ਆਪਣੇ ਆਪ ਨੂੰ ਬੜਾ ਭਗਤ ਜ਼ਾਹਰ ਕਰਦਾ ਸੀ। ਕਹਿਣ ਲੱਗੇ ਸਾਨੂੰ ਕੱਪੜੇ ਦੀ ਥਾਨ ਦੀ ਜ਼ਰੂਰਤ ਆ। ਸਿੱਖ ਨੇ ਅਗਲੇ ਦਿਨ ਦਰਬਾਰ ਵਿੱਚ ਹਾਜ਼ਰ ਕਰਨ ਦਾ ਵਾਅਦਾ ਕੀਤਾ। ਜਦੋਂ ਮੱਥਾ ਟੇਕ ਕੇ ਸ਼ਹਿਰ ਨੂੰ ਆਇਆ, ਕੱਪੜਾ ਖਰੀਦ ਕੇ ਘਰ ਗਿਆ ਤੇ ਇਸਤਰੀਆਂ ਨੇ ਕਿਹਾ ਇਹ ਕੱਪੜਾ ਕਿਹੋ ਜਿਹਾ? ਕਹਿੰਦਾ ਗੁਰੂ ਸਾਹਿਬ ਵਾਸਤੇ ਖਰੀਦਿਆ, ਕੱਲ੍ਹ ਦਰਬਾਰ ਵਿੱਚ ਦੇਣਾ। ਉਹ ਕਹਿਣ ਲੱਗੀ ਇਹ ਤਾਂ ਮੈਂ ਕਦੀ ਨਹੀਂ ਦਿਆਂਗੀ, ਬਾਲ ਬੱਚਿਆਂ ਲਈ ਜ਼ਰੂਰਤ ਹੈ ਇਹਦੀ, ਕੱਪੜਾ ਬੜਾ ਚੰਗਾ ਵਾ, ਗੁਰੂ ਸਾਹਿਬ ਨੂੰ ਹੋਰ ਲਿਆ ਕੇ ਦਈਂ। ਸਿੱਖ ਕਹਿੰਦਾ ਕਿ ਬਜਾਜ ਦੇ ਪਾਸ ਤਾਂ ਇੱਕੋ ਹੀ ਥਾਨ ਸੀਗਾ, ਵੀ ਉਹ ਦੁਕਾਨਦਾਰ ਕੋਲ ਇਹੀ ਕੱਪੜਾ ਸੀਗਾ, ਇੱਕੋ ਹੀ ਥਾਨ ਸੀ, ਇਹਦੇ ਵਰਗਾ ਹੋਰ ਕੱਪੜਾ ਹੈ ਨਹੀਂ। ਫਿਰ ਕਹਿਣ ਲੱਗੀ ਫਿਰ ਤਾਂ ਮੈਂ ਜ਼ਰੂਰ ਹੀ ਰੱਖੂੰਗੀ, ਵੀ ਕੀ ਪਤਾ ਮਿਲੇ ਕਿ ਨਾ ਮਿਲੇ। ਉਹਨੇ ਪੂਰੀ ਕੋਸ਼ਿਸ਼ ਕੀਤੀ, ਪਰ ਆਪਦੀ ਘਰ ਵਾਲੀ ਅੱਗੇ ਉਹਦੀ ਕੋਈ ਪੇਸ਼ ਨਹੀਂ ਗਈ। ਉਹਨੇ ਕਹਿ ਕੇ ਟਾਲ ਦਿੱਤਾ ਵੀ ਕਿ ਗੁਰੂ ਸਾਹਿਬ ਨੂੰ ਕੀ ਪਤਾ, ਕੱਲ੍ਹ ਜਦੋਂ ਪੁੱਛਣਗੇ ਕਹਿ ਦੀਂ ਹਜੇ ਮਰਜ਼ੀ ਦਾ ਕੱਪੜਾ ਮਿਲਿਆ ਨਹੀਂ। ਸਿੱਖ ਚੁੱਪ ਹੋ ਗਿਆ। ਅਗਲੇ ਦਿਨ ਜਦੋਂ ਦਰਬਾਰ ਵਿੱਚ ਗਿਆ, ਮਹਾਰਾਜ ਨੇ ਪੁੱਛਿਆ ਭਾਈ ਕੱਪੜਾ ਲਿਆਂਦਾ? ਕਹਿੰਦਾ ਜੀ ਨਹੀਂ, ਅਜੇ ਨਹੀਂ ਮਿਲਿਆ। ਅਸਲ ਦੇ ਵਿੱਚ ਇਹ ਸਾਖੀ ਚੋਂ ਸਿੱਖਿਆ ਆਪਾਂ ਨੂੰ ਇਹ ਮਿਲਦੀ ਆ, ਜਿਹੜੀ ਮੈਂ ਕਹਿ ਰਿਹਾ ਵੀ ਗੁਰੂ ਦੀ ਪ੍ਰਸੰਨਤਾ ਲੈਣੀ ਆ, ਫੇਰ ਉਹਦੇ ਨਾਲ ਸਾਡੇ ਮੱਥੇ ਦੇ ਲੇਖ ਬਦਲਨੇ ਆ। ਵੀ ਸਿੱਖ ਆਪਣੇ ਗੁਰੂ ਨੂੰ ਤਨ ਵੀ ਦੇ ਦੂਗਾ, ਧਨ ਵੀ ਦੇ ਦੂਗਾ, ਪਰ ਮਨ ਦੇਣਾ ਬੜਾ ਔਖਾ ਜੀ। ਜਿਹੜਾ ਗੁਰੂ ਨੂੰ ਮਨ ਦੇ ਦੇਵੇ, ਮਨ ਸੌਂਪ ਦੇਵੇ, ਉਹ ਤਾਂ ਗੁਰਮੁਖ ਬਣ ਜਾਂਦਾ ਹੈ। ਗੁਰਮੁਖ ਬਣਨਾ ਹੀ ਔਖਾ ਜੀ, ਗੁਰਮੁਖ ਹੋਣਾ ਹੀ ਔਖਾ ਜੀ। ਵਿਖਾਵੇ ਦੇ ਸਿੱਖ ਤਾਂ ਬਹੁਤ ਹਨ, ਪਰ ਗੁਰਮੁਖ ਕੋਈ ਕੋਈ ਆ।
ਤਾਂ ਧੰਨ ਧੰਨ baba nand singh ji Nanaksar ਕਲੇਰਾਂ ਵਾਲੇ, ਉਹਨਾਂ ਦਾ ਇੱਕ ਬਚਨ ਬੜਾ ਕੀਮਤੀ ਆ। ਕਹਿੰਦੇ ਹੁੰਦੇ ਸੀ, ਜੇ ਗੁਰੂ ਨਾਲ ਪਿਆਰ ਨਹੀਂ, ਜਿਹੜਾ ਗੁਰਮਤਿ ਅਨੁਸਾਰ ਮਰਿਆਦਾ ਵਿੱਚ ਨਹੀਂ ਚੱਲਦਾ, ਉਹਦਾ ਸਰੀਰ ਜਿਉਂਦਾ ਹੀ ਮੜ੍ਹੀ ਆ, ਜਿਉਂਦਾ ਜੀ ਹੀ ਉਹ ਕਬਰਸਤਾਨ ਆ, ਉਹ ਤਾਂ ਸ਼ਮਸ਼ਾਨ ਘਾਟ ਆ। ਜੇ ਆਪਣੇ ਮੁਰਸ਼ਿਦ ਨਾਲ ਹੀ ਪਿਆਰ ਨਹੀਂ ਤਾਂ ਉਹ ਮੁਰਦਾ ਵਾ। ਇਸ ਕਰਕੇ ਗੁਰਮੁਖ ਪਿਆਰਿਓ, ਸਾਨੂੰ ਆਪਣੀ ਜ਼ਿੰਦਗੀ ਗੁਰੂ ਦੇ ਦੱਸੇ ਮਾਰਗ ਅਨੁਸਾਰ, ਦੱਸੀ ਮਰਿਆਦਾ ਅਨੁਸਾਰ ਹੀ ਬਤੀਤ ਕਰਨੀ ਚਾਹੀਦੀ ਆ। ਹਾਥੀ ਦੀਆਂ ਪੈੜਾਂ ਜਿਹੜੀਆਂ ਹੁੰਦੀਆਂ, ਉਹਦੇ ਵਿੱਚ ਸਾਰੀਆਂ ਪੈੜਾਂ ਹੀ ਆ ਜਾਂਦੀਆਂ, ਨਾਮ ਦੇ ਵਿੱਚ ਸਾਰੀਆਂ ਵਸਤਾਂ ਹੀ ਆ ਜਾਂਦੀਆਂ। ਇਹ ਵੀ ਬਚਨ baba nand singh ji ਦਾ ਹੀ ਆ। ਤਾਂ ਕਹਿਣ ਦਾ ਭਾਵ ਕਿ ਕਿਸੇ ਦੇਵੀ ਦੇਵਤੇ ਨੂੰ ਮੰਨਣ ਦੀ, ਪੂਜਣ ਦੀ ਲੋੜ ਕਿਉਂ, ਜਦੋਂ ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਹਨ? ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੁਰੂ ਮਾਨਿਓ ਗ੍ਰੰਥ ਪ੍ਰਗਟ ਗੁਰਾਂ ਕੀ ਦੇਹ, ਕੇਵਲ ਕਹਿਣਾ ਹੀ ਨਹੀਂ ਮੰਨਣਾ ਵੀ ਹੈ ਜੀ। ਜਿਸ ਦਿਨ ਤੁਸੀਂ ਇਹ ਚੀਜ਼ਾਂ ਨੂੰ ਮੰਨ ਲਿਆ, ਉਸ ਦਿਨ ਤੁਹਾਡੇ ਮੱਥੇ ਦੇ ਜਿਹੜੇ ਲੇਖ ਆ ਉਹ ਬਦਲ ਜਾਣਗੇ। ਕਈ ਵਾਰੀ ਆਪਾਂ ਕਹਿੰਦੇ ਮੱਥੇ ਦੇ ਲੇਖ ਨਹੀਂ ਬਦਲਦੇ, ਮੱਥੇ ਦੇ ਲੇਖ ਨਹੀਂ ਬਦਲਦੇ, ਬਦਲਦੇ ਆ ਜੀ, ਸਭ ਕੁਝ ਹੋ ਸਕਦਾ। ਜਿਹਨੇ ਲੇਖ ਲਿਖੇ ਆ ਉਹ ਮੇਟ ਵੀ ਸਕਦਾ, ਉਹ 'ਤੇ ਲਕੀਰ ਵੀ ਫੇਰ ਸਕਦਾ। ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਜੀ ਨੇ ਇਸ ਤਰ੍ਹਾਂ ਕੀਤਾ ਹੈ। ਛੇਵੇਂ ਪਾਤਸ਼ਾਹ ਮਹਾਰਾਜ ਦੀਆਂ ਸਾਖੀਆਂ ਪੜ੍ਹੋ, ਕਿਸ ਤਰ੍ਹਾਂ ਇੱਕ ਮਾਈ ਨੂੰ ਪੁੱਤਰਾਂ ਦੀ ਦਾਤ ਬਖਸ਼ੀ ਸੀ, ਜਿਹਦੇ ਕਰਮਾਂ ਦੇ ਵਿੱਚ ਪੁੱਤਰ ਦਾ ਸੁੱਖ ਹੀ ਨਹੀਂ ਸੀ ਲਿਖਿਆ ਹੋਇਆ, ਤਾਂ ਉਹਨੂੰ ਕਿਸ ਤਰ੍ਹਾਂ ਪੁੱਤਰ ਬਖਸ਼ੇ ਮਹਾਰਾਜ ਜੀ ਨੇ। ਨਾਲੇ ਉਹਦੇ ਮੱਥੇ ਦੇ ਲੇਖ ਜਿਹੜੇ ਸੀ, ਕਹਿੰਦੇ ਸੀ ਵੀ ਇਹ ਤਾਂ ਇੱਕ ਬਾਂਝ ਔਰਤ ਆ, ਇਹਦੇ ਘਰ ਔਲਾਦ ਨਹੀਂ ਹੋ ਸਕਦੀ। ਤਾਂ ਗੁਰੂ ਤਾਂ ਸਭ ਕੁਝ ਕਰ ਸਕਦਾ। ਗੱਲ ਸਾਡੇ ਭਰੋਸੇ ਦੀ ਆ, ਗੱਲ ਸਾਡੇ ਯਕੀਨ ਦੀ ਆ, ਵਿਸ਼ਵਾਸ ਦੀ ਆ। ਤਾਂ ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੈ ਕਾਰਜ ਰਾਸ। ਜਿਹੜਾ ਵੀ ਭਾਈ ਕੋਈ ਆਪਣਾ ਮਨ ਸਤਿਗੁਰੂ ਅੱਗੇ ਵੇਚ ਦਿੰਦਾ, ਗੁਰੂ ਅਰਜਨ ਦੇਵ ਜੀ ਬਚਨ ਕਰਦੇ ਆ, ਉਹਦੇ ਕਾਰਜ ਸਾਰੇ ਕੰਮ ਸਿਰੇ ਚੜ੍ਹ ਜਾਂਦੇ। ਸੇਵਾ ਕਰਤ ਹੋਏ ਨਿਹਕਾਮੀ, ਪਰ ਹਾਂ ਉਹ ਜਿਹੜਾ ਸੇਵਕ ਆ ਗੁਰੂ ਦੀ ਸੇਵਾ ਕਰਦਾ ਹੋਇਆ ਫਲ ਦੀ ਇੱਛਾ ਨਾ ਰੱਖੇ ਵੀ ਮੈਂ ਆਪਦੇ ਮੱਥੇ ਦੇ ਲੇਖ ਸਿੱਧੇ ਕਰਾਉਣੇ ਆ। ਨਹੀਂ, ਇਹ ਵੀ ਇੱਛਾ ਤੋਂ ਬਗੈਰ ਚਾਕਰੀ ਕਰੇ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਫਿਰ ਉਹਨੂੰ ਮਾਲਕ ਜਿਹੜਾ ਵਾਹਿਗੁਰੂ ਪਰਮੇਸ਼ਰ ਆ, ਉਹ ਰੱਬ ਆ, ਉਹ ਰੱਬ ਨੂੰ ਵੀ ਪਾਲੂਗਾ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਤਾਂ ਜਿਹਦੇ ਤੇ ਰੱਬ ਆਪਣੀ ਮਿਹਰ ਕਰਦਾ, ਉਹ ਸਤਿਗੁਰੂ ਦੀ ਸਿੱਖਿਆ ਧਾਰਨ ਕਰਦਾ ਹੈ, ਉਹ ਜੀਵ ਅਗਿਆਨੀ ਤੋਂ ਗਿਆਨੀ ਬਣ ਜਾਂਦਾ ਹੈ। ਤਾਂ ਗੁਰਮੁਖ ਪਿਆਰਿਓ, ਇਹ baba nand singh ji ਦਾ ਬਚਨ ਸੀ।
ਜਿਨ੍ਹਾਂ ਜਿਨ੍ਹਾਂ ਦਾ ਵੀ ਯਕੀਨ ਆ, ਭਰੋਸਾ ਮਹਾਂਪੁਰਖਾਂ ਦੇ ਬਚਨਾਂ ਉੱਪਰ ਕਿ ਉਹ ਕਰ ਸਕਦੇ ਨੇ, ਲੇਖ ਵੀ ਬਦਲ ਸਕਦੇ ਆ। ਸੰਤਾਂ ਦੀ ਸੰਗਤ ਵਿੱਚੋਂ, ਗੁਰੂ ਦੀ ਸੰਗਤ ਵਿੱਚੋਂ ਬੜਾ ਕੁਝ ਲੱਭ ਜਾਂਦਾ ਹੈ। ਤਾਂ ਉਹ ਜਿਹੜੇ ਸੰਤ ਮਹਾਂਪੁਰਖ ਸਿੱਧੇ ਰਾਹ ਸਾਨੂੰ ਪਾਉਂਦੇ ਆ, ਸਿਮਰਨ ਮਿਲਦਾ ਉੱਥੋਂ, ਸਤ ਸੰਗਤ ਕਰਨ ਦੇ ਨਾਲ ਸਤ ਸੰਗਤ ਮਿਲਾਉਂਦੀ ਮਹਾਂਪੁਰਖਾਂ ਨੂੰ, ਮਹਾਂਪੁਰਖ ਫੜਾਉਂਦੇ ਨੇ ਬਾਂਹ ਗੁਰੂ ਨਾਨਕ ਦੀ, ਗੁਰੂ ਨਾਨਕ ਮਿਲਾਉਂਦਾ ਨਿਰੰਕਾਰ ਦੇ ਨਾਲ। ਤੁਸੀਂ ਵੇਖੋ, ਇਹ ਵੀ ਵਚਨ baba nand singh ji ਦਾ ਹੀ ਆ ਵੀ ਸਿਮਰਨ ਜਦੋਂ ਆਪਾਂ ਕਰਦੇ ਆ, ਕਿੱਥੋਂ ਮਿਲਦਾ ਬੰਦੇ ਨੂੰ ਇਹ ਦਾਤ, ਕਿੱਥੋਂ ਮਿਲਦੀ? ਸਾਧ ਸੰਗਤ ਵਿੱਚੋਂ। ਸਾਧ ਸੰਗਤ ਕਿਹਦੇ ਨਾਲ ਮਿਲਾਉਂਦੀ? ਰੰਗੀਆਂ ਰਤੀਆਂ ਰੂਹਾਂ ਦੇ ਨਾਲ, ਰੱਬ ਦੇ ਪਿਆਰਿਆਂ ਨਾਲ। ਮਹਾਂਪੁਰਖਾਂ ਦਾ ਕੰਮ ਕੀ ਹੁੰਦਾ? ਬਾਂਹ ਫੜਨੀ ਸਾਡੀ, ਕਿਹਨੂੰ ਫੜਾਉਣੀ? ਗੁਰੂ ਨਾਨਕ ਦੇਵ ਜੀ ਨੂੰ। ਤੇ ਗੁਰੂ ਨਾਨਕ ਦੇਵ ਜੀ ਕਿਹਦੇ ਨਾਲ ਮਿਲਾਉਂਦੇ? ਨਿਰੰਕਾਰ ਦੇ ਨਾਲ। ਇਸ ਕਰਕੇ ਭਾਈ ਨਾਮ ਤੋਂ ਬਿਨਾਂ, ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ। ਨਾਮ ਤੋਂ ਬਿਨਾਂ ਜਿੰਨੀਆਂ ਵੀ ਚੀਜ਼ਾਂ ਹਨ ਸਾਰੀਆਂ ਕੂੜ ਨੇ ਜੀ, ਸਾਰੀਆਂ ਸਾਨੂੰ ਛੱਡਣੀਆਂ ਪੈਣਗੀਆਂ। ਆਪਣਾ ਜੀਵਨ ਜਿਹੜਾ ਹੈ ਉਹ ਚੰਗਾ ਬਤੀਤ ਕਰਨਾ ਪਵੇਗਾ, ਤਾਂ ਮੱਥੇ ਦੇ ਲੇਖ ਸਿੱਖਾ ਬਦਲ ਸਕਦੇ ਆ। ਗੁਰੂ ਦੀ ਪ੍ਰਸੰਨਤਾ ਹਾਸਲ ਕਰ ਲਾ। ਉਹਦੇ ਲਈ ਸਵੇਰੇ ਉੱਠ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਗੁਰੂ ਦੀ ਪ੍ਰਸੰਨਤਾ ਲੈਣ ਵਾਸਤੇ ਉਹ ਸ਼ੁਭ ਕਰਮ ਕਰ, ਗੁਣਾਂ ਦੇ ਨਾਲ ਸਾਂਝ ਕਰ, ਸਿੱਖੀ ਤੇਰੇ ਅੰਦਰੋਂ ਆਵੇ, ਤੂੰ ਵਿਖਾਵੇ ਦਾ ਸਿੱਖ ਨਾ ਬਣ। ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਸਿਮਰਨ ਕਰ, ਗੁਰੂ ਘਰ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ, ਆਪਣੇ ਗੁਨਾਹ ਉਹਨਾਂ ਦੀ ਅਰਦਾਸ ਕਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਜੀ। ਤਾਂ ਇਹ ਕਥਾ ਜਿਹੜੀ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਮਹਾਂਪੁਰਖਾਂ ਦਾ ਜੀਵਨ ਇਤਿਹਾਸ ਤੇ ਉਹਦੇ ਵਿੱਚੋਂ ਮਹਾਂਪੁਰਖਾਂ ਦੇ ਕੁਝ ਬਚਨ ਆਪਾਂ ਸਾਂਝੇ ਕੀਤੇ ਆ। ਕੀਤੀ ਵਿਚਾਰ ਹਿਰਦਿਆਂ 'ਚ ਵਸੇ। ਆਓ ਆਪਾਂ ਹੁਣ ਭਾਈ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।